ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਵੱਲੋਂ ਔਰ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਸੰਤ ਬਾਬਾ ਜਸਵਿੰਦਰ ਸਿੰਘ ਜੀ ਬੋਹਾ ਵਾਲੇ, ਜੋ ਮਾਨਸਾ ਦੇ ਵਿੱਚੋਂ ਭਾਈ ਸੰਗਤ ਲੈ ਕੇ ਪਹੁੰਚੇ ਨੇ ਸਰਹੰਦ ਵਿਖੇ, ਜੋ ਕਿ ਕਾਫੀ ਸਿੰਘ ਪਿੱਛੇ ਹਨ ਬਾਕੀ ਬੱਸਾਂ ਤੇ। 13 ਬੱਸਾਂ ਤਕਰੀਬਨ ਮਾਨਸਾ ਡਿਸਟ੍ਰਿਕਟ ਦੇ ਵਿੱਚੋਂ ਗ੍ਰੰਥੀ ਸਭਾ ਵੱਲੋਂ ਆਈਆਂ ਹਨ, ਜੋ ਕਿ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਨੇ ਅੱਜ ਆਪਣੇ ਅਸਥਾਨ ਤੇ ਵਿਦਿਆਲੇ ਦੇ ਵਿੱਚ ਸਮਾਗਮ ਕੀਤਾ ਹੈ ਔਰ ਨਾਲ ਹੀ ਸਰਹੰਦ ਗੁਰਦੁਆਰਾ ਸਾਹਿਬ ਬਾਬਾ ਮੋਤੀ ਮਹਿਰਾ ਜੀ ਦੇ ਪਾਵਨ ਸਥਾਨ ਤੇ ਸੰਗਤ ਪਹੁੰਚੀ ਹੈ ਬੋਹਾ ਤੋਂ। ਜਿਸ ਵੇਲੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਉਸ ਵੇਲੇ ਬਾਬਾ ਮੋਤੀ ਮਹਿਰਾ ਜੀ ਨੇ ਜਾ ਕੇ ਸੋ ਦੁੱਧ ਪੇਸ਼ ਕੀਤਾ। ਦੇਖੋ, ਲਾਲਚ ਦਿੱਤਾ ਜਿਹੜੇ ਸੰਤਰੀ ਖੜੇ ਸਨ ਤੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਦੁੱਧ ਦਾ ਗੜਬਾ ਰੱਖ ਕੇ, ਗਲਾਸ ਰੱਖ ਕੇ ਚਰਨਾਂ 'ਚ ਨਮਸਕਾਰ ਕੀਤੀ। ਕੀ ਕਿਹਾ? ਇੱਕ ਦੁੱਧ ਦਾ ਗੜਬਾ ਹਾਜ਼ਰ ਹੈ, ਛਕੋ ਛਕਾਵੋ ਬੱਚਿਆਂ ਨੂੰ। ਮਾਤਾ ਗੁਜਰ ਕੌਰ ਦੇ ਚਰਨਾਂ 'ਚ ਅਰਦਾਸ ਕੀਤੀ। ਦੇਖੋ, ਚਾਰੇ ਪਾਸੇ ਦੁਸ਼ਮਣ ਹੈ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਚਾਹੁੰਦਾ, ਪਰ ਬਾਬਾ ਮੋਤੀ ਮਹਿਰਾ ਜੀ ਦੀ ਕੁਰਬਾਨੀ ਦੇਖੋ ਕਿੱਡੀ ਵੱਡੀ ਹੈ। ਦੋ ਗਲਾਸ ਲੈ ਕੇ ਗਿਆ, ਜਿਹੜੇ ਗਲਾਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਔਰ ਗੜਬਾ ਦੁੱਧ ਦਾ ਲੈ ਕੇ ਤੇ ਆਪਣੇ ਘਰ ਵਾਲੀ ਦੀਆਂ ਮੋਹਰਾਂ ਲੈ ਕੇ ਉਹ ਲਾਲਚ ਦਿੱਤਾ ਸੰਤਰੀ ਨੂੰ ਤੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਤਾਂਹੀਓ ਅੱਜ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਦੁਨੀਆ ਦੇ ਕੋਨੇ-ਕੋਨੇ ਤੇ ਬਾਬਾ ਮੋਤੀ ਮਹਿਰਾ ਜੀ ਨੂੰ ਨਮਸਕਾਰਾਂ ਹੋ ਰਹੀਆਂ ਨੇ। ਉਹਨਾਂ ਨੇ ਐਸੇ ਸਮੇਂ ਦੇ ਵਿੱਚ ਸੇਵਾ ਕੀਤੀ ਸਾਹਿਬਜ਼ਾਦਿਆਂ ਦੀ, ਜਦੋਂ ਕਿ ਖਾਣ ਵਾਸਤੇ ਕੁਝ ਨਹੀਂ ਸੀ ਦਿੱਤਾ ਜਾ ਰਿਹਾ ਵਜੀਦੇ ਵੱਲੋਂ। ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਭੁੱਖਣ ਭਾਣੇ ਰੱਖਿਆ ਗਿਆ ਸੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਬੜੇ ਬੜੇ ਹੀ ਪ੍ਰੇਮ ਦੇ ਨਾਲ ਜਿਹੜੀ ਸੰਗਤ ਹੈ, ਬਾਬਾ ਜਸਵਿੰਦਰ ਸਿੰਘ ਜੀ ਔਰ ਦਾਸ ਭਾਈ ਬੂਟਾ ਸਿੰਘ ਜੀ ਔਰ ਹੋਰ ਸੰਗਤਾਂ, ਭਾਈ ਪੁਸ਼ਵਿੰਦਰ ਸਿੰਘ ਜੀ ਬੋਹਾ ਤੋਂ, ਬੇਅੰਤ ਸੰਗਤਾਂ ਭੈਣਾਂ ਵੀਰਾਂ ਨੇ ਆ ਕੇ ਸੋ ਇਸ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕੀਤੇ ਹਨ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।